ਦੇ ਕੋਨੇ-ਕੋਨੇ ਤੋਂ ਆਏ ਮੇਰੇ ਮੁਲਾਜ਼ਮ ਸਾਥੀ, ਮੇਰੀਆਂ ਭੈਣਾਂ, ਜਿੰਨੇ ਵੀ ਇੱਥੇ ਪਹੁੰਚੇ ਨੇ, ਪਹਿਲਾਂ ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜਾ ਫਤਿਹ ਦਾ ਜਵਾਬ ਹੈ, ਉਹ ਵਿਧਾਨ ਸਭਾ ਵਾਲੇ ਜਿੰਨਾ ਚਿਰ ਉਹਦੀ ਆਵਾਜ਼ ਨਾ ਸੁਣੀ, ਓਨਾ ਚਿਰ ਫਤਿਹ ਦਾ, ਜਿਹਦੀ ਇੱਥੇ ਫਤਿਹ, ਉਹਦੀ ਤਾਹਾਂ ਵੀ ਫਤਿਹ। ਇਹ ਫਤਿਹ ਦਾ ਜਵਾਬ ਮੈਂ ਤੁਹਾਤੋਂ ਉਮੀਦ ਕਰਦਾ ਵੀ ਤੁਸੀਂ ਕਿੰਨੇ ਕੁ ਇਰਾਦੇ ਨਾਲ ਇਸ ਤੇ ਆਏ ਹੋ। ਦੁਬਾਰਾ ਮੈਂ ਫੇਰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ। ਦੋਸਤੋ, ਮੈਥੋਂ ਬੁਲਾਰੇ ਬਹੁਤ ਇਹ ਤੋਂ ਪਹਿਲਾਂ ਬੋਲ ਗਏ, ਆਪਣੀਆਂ ਮੰਗਾਂ ਇੱਕੋ ਹੀ ਹੈ, ਸਾਰੀ ਗੱਲਬਾਤ ਇੱਕੋ ਹੀ ਹੈ। ਮੈਂ ਤੁਹਾਨੂੰ ਸਟੇਜ ਤੋਂ ਇੱਕੋ ਹੀ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਆਪਣੇ ਝੰਡੇ ਤੇ ਡੰਡੇ ਵੱਖ-ਵੱਖ ਨੇ, ਪਰ ਇਹਨਾਂ ਦਾ ਇੱਕ ਗੁਲਦਸਤਾ ਬਣਾ ਲਈਏ। ਜਿੱਦੇ ਗੁਲਦਸਤਾ ਬਣਾ ਲਿਆ, ਇਹ ਸਰਕਾਰ, ਜਿਸ ਤਰ੍ਹਾਂ ਆਪਾਂ ਮੋਦੀ ਸਰਕਾਰ ਸਾਰਿਆਂ ਨੇ ਇਕੱਠੇ ਹੋ ਕੇ ਝੁਕਾ ਲਈ ਸੀ, ਇਹ ਭਗਵੰਤ ਮਾਨ ਦੀ ਕੀ ਜੁਰਤ ਹੈ ਵੀ ਆਪਣੇ ਅੱਗੇ ਖੜ੍ਹ ਜੇ, ਪਰ ਆਪਣੇ ਵੀ ਹੱਲ ਏਕੇ ਦੀ ਘਾਟ ਹੈ। ਜਿਹੜੀਆਂ ਜਥੇਬੰਦੀਆਂ ਪੰਜਾਬ ਦੇ ਵਿੱਚੋਂ ਆਪਣੇ ਇਸ ਸੰਘਰਸ਼ ਚੋਂ ਬਾਹਰ ਹੈ, ਉਹ ਸਾਰਿਆਂ ਨੂੰ ਇਕੱਠਾ ਕਰਕੇ ਜਿੱਦੇ ਝੰਡੇ ਚਾਹੇ ਵੱਖ-ਵੱਖ ਹੋਣ, ਜਿੱਦੇ ਇੱਕ ਦਿਨ ਇੱਕ ਡੰਡਾ ਇੱਕ ਹੋ ਗਿਆ ਨਾ, ਇਹ ਸਰਕਾਰ ਕੀ, ਸਰਕਾਰ ਦੀ ਮਾਂ ਵੀ ਨਹੀਂ ਤੇ ਪਿਓ ਵੀ ਨਹੀਂ ਖੜਦਾ। ਮੇਰੀ ਇਹ ਬੇਨਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਆਪਾਂ ਇਕੱਠੇ ਹੋ ਕੇ, ਪਹਿਲਾਂ ਤਾਂ ਇਹਨਾਂ ਤੋਂ ਮਦਾਰੀਆਂ ਤੋਂ ਆਪਾਂ ਠੱਗੇ ਗਏ ਸੀ, ਇਹ ਸਿੰਗਰਾਂ ਤੋਂ ਠੱਗੇ ਗਏ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਤੁਸੀਂ 3 ਸਾਲ ਕੱਢ ਲਏ, ਸਾਲ ਡੇਢ ਸਾਲ ਹੋਰ ਅਸੀਂ ਕੱਢ ਲਾਂਗੇ। ਬਹੁਤੀ ਲੰਮੀ ਇਹਨਾਂ ਤੇ ਆਸ ਨਾ ਰੱਖੋ। ਆਉਣ ਵਾਲੇ ਸਮੇਂ 'ਚ ਅੱਜ ਇੱਥੇ ਵਾਅਦਾ ਕਰਕੇ ਜਾਓ ਕਿ ਆਪਾਂ ਜੋ ਵੀ ਸਰਕਾਰ ਬਣਾਉਣੀ ਹੈ, ਆਪਣੇ ਜਿਸ ਤਰ੍ਹਾਂ ਇਹਨਾਂ ਦਾ ਬਦਲਾਅ ਕਰਿਆ ਸੀ, ਇਹਨਾਂ ਨੂੰ ਪਿਛਲੀ ਸਰਕਾਰਾਂ ਤੋਂ ਇਹ ਸਬਕ ਸਿੱਖ ਲੈਣਾ ਚਾਹੀਦਾ ਹੈ। ਕਿ ਅਕਾਲੀਆਂ ਦਾ ਕੀ ਹਸ਼ਰ ਹੈ ਇੱਥੇ, ਕਾਂਗਰਸ ਦਾ ਕੀ ਹੈ। ਜਿਹੜੀ ਇਹ ਕੇਜਰੀਵਾਲ ਦੀ ਗੱਲ ਕਰਦੇ ਸੀ, ਅੱਜ ਉਹ ਦਿੱਲੀ ਵਾਲਿਆਂ ਨੇ ਮਾਂਜ ਕੇ ਪੰਜਾਬ 'ਚ ਭੇਜਤਾ। ਤੇ ਆਉਣ ਵਾਲੇ ਸਮੇਂ 'ਚ ਆਪਾਂ ਸਾਰਿਆਂ ਨੂੰ, ਸਮੁੱਚੇ ਭਗਵੰਤ ਮਾਨ ਨੂੰ ਤੇ ਵਿੱਚੇ ਕੇਜਰੀਵਾਲ ਨੂੰ ਇੱਥੇ ਡੋਲੂਆਂ ਦੇ ਇਹਨਾਂ ਨੂੰ ਮਾਂਜ ਕੇ ਇੱਥੋਂ ਤੋਰਨਾ ਹੈ। ਮੇਰੀ ਇੰਨੀ ਬੇਨਤੀ ਹੈ। ਇਹ ਬੇਨਤੀ ਪ੍ਰਵਾਨ ਕਰਦੇ ਹੋਏ, ਸਮਾਂ ਬਹੁਤ ਥੋੜ੍ਹਾ ਹੈ, ਗੱਲਾਂ ਬਹੁਤ ਜ਼ਿਆਦਾ ਸੀ, ਦੋ ਚਾਰ ਆਪਾਂ ਨਾਅਰੇ ਲਾਵਾਂਗੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੰਨਵਾਦ ਦੋਸਤੋ।